ਤੇ ਮੇਰਾ ਪੁੱਤ ਸੁੱਤਾ ਨੀਨੀਆਂ ਕਰਨ ਡਿਆ ਨੀ ਕਿਤੇ, ਨੀਨੀ ਕਰਨ ਡਿਆ ਨੀ ਚੋਣਾ ਕਿਤੇ। ਲੈ ਜਾਗੋ ਵੀ ਆ ਗਈ ਚੋਣੇ ਨੂੰ।
ਕੀ ਗੱਲ, ਖੇਡੀਆਂ ਹੁੰਦੀਆਂ ਖੇਡੀਆਂ?
ਸੋਹਣੇ ਸੋਹਣਿਆ ਜਿਹਾ ਬਾਊ ਜਿਹਾ ਸੋਹਣਾ ਜਿਹਾ ਕੋਕੋ ਚਾ ਚਾ ਗਿੰਦੋ, ਰੋਟੀ ਖਾਣੀ ਆ? ਰੋਟੀ ਖਾਣੀ ਜੀ ਸੋਹਣੇ ਨੇ? ਨਹੀਂ ਖਾਣੀ ਰੋਟੀ, ਰੋਟੀ ਨਹੀਂ ਖਾਣੀ, ਨਹੀਂ ਭੁੱਖਾਂ ਲੱਗੀਆਂ, ਭੁੱਖਾਂ ਨਹੀਂ ਲੱਗੀਆਂ ਜੀ, ਹੈ ਨਾ? ਨਹੀਂ ਲੱਗੀਆਂ ਪੁੱਤ ਨੂੰ ਭੁੱਖਾਂ। ਕਦੋਂ ਲੱਗਦੀਆਂ ਭੁੱਖਾਂ ਸੋਹਣੇ ਨੂੰ? ਜਦੋਂ ਊਂ ਊਂ ਕਰਦਾ ਉਦੋਂ ਲੱਗਦੀਆਂ ਭੁੱਖਾਂ। ਆਏ ਨਹੀਂ ਕਿਤੇ। ਅੱਛਾ, ਕੀ ਕਹਿੰਦਾ ਮੇਰਾ ਸੋਹਣਾ, ਕੀ ਕਹਿੰਦਾ ਸੀ?
ਹਾਂਜੀ, ਗੁੱਡ ਮਾਰਨਿੰਗ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਫਿਰ ਵਲੌਗ ਦੀ ਸ਼ੁਰੂਆਤ। ਟਾਈਮ ਹੋ ਚੁੱਕਾ ਸਵੇਰੇ ਸਾਢੇ ਨੌ ਦਾ ਤੇ ਜਾ ਰਹੇ ਹਾਂ ਕੰਮ ਤੇ। ਜਰੂਰ ਐਂਡ ਤੱਕ ਵਲੌਗ ਦੇ ਨਾਲ। ਬਸ ਅੱਜ ਕਿਚਨ ਫਾਈਨਲ ਕਰ ਦੇਣੀ ਆ ਤੇ ਕਿਚਨ ਦੇਖਿਓ ਕਿਵੇਂ ਆ, ਕਿੱਦਾਂ ਵਾ, ਕਿਵੇਂ ਲੱਗੀ ਆ, ਠੀਕ ਲੱਗੀ ਕਿਚਨ? ਤੇ ਹੱਥ ਆਪਣਾ ਕੱਲ੍ਹ ਦਾ ਦੁਖਣ ਡਿਆ ਥੋੜ੍ਹਾ ਜਿਹਾ, ਸੱਟ ਜਿਹੀ ਲੱਗ ਗਿਆ ਹੱਥ 'ਤੇ, ਕੱਚ ਜਿਹਾ ਵੱਜ ਗਿਆ ਸੱਜੇ ਹੱਥ 'ਤੇ। ਤੇ ਚਲੋ ਕੋਈ ਨਹੀਂ, ਹੋ ਜਾਏਗਾ ਆਪੇ ਠੀਕ। ਹੁਣ ਮੈਂ ਜਾ ਰਿਹਾ, ਥੋੜ੍ਹਾ ਜਿਹਾ ਸਮਾਨ ਘੱਟ ਆ, ਲੱਕੜ ਮੰਡੀ ਜਾ ਰਹੇ ਹਾਂ, ਥੋੜ੍ਹਾ ਜਿਹਾ ਸਮਾਨ ਲਿਆਉਣ ਵਾਲਾ ਤੇ ਲੈ ਆਈਏ ਫਿਰ ਤੇ ਮਿਲਦੇ ਆ ਫਿਰ ਤੁਹਾਨੂੰ। ਸਿੱਧਾ ਕੰਮ 'ਤੇ ਜਾਵਾਂਗੇ, ਉੱਥੋਂ ਫਿਰ ਫਿਰ ਕੰਮ ਅੱਜ ਫਾਈਨਲ ਹੋ ਜਾਣਾ, ਕੋਈ ਬਾਰਾਂ ਇੱਕ ਦੋ ਵਜੇ ਤੱਕ ਕੰਮ ਖਤਮ ਹੋ ਜਾਣਾ। ਤੇ ਫਿਰ ਆਪਾਂ ਲੋਹੇ ਦਾ ਆਪਾਂ ਗੇਟ ਗੂਟ ਵੀ ਸੈੱਟ ਕਰਨਾ, ਆਪਣਾ ਗਰਿੱਲਾਂ ਗੁਰਲਾਂ ਸੈੱਟ ਕਰਨ ਵਾਲੀਆਂ, ਉਹ ਸਮਾਨ ਵੇਖਾਂਗੇ, ਜੇ ਟਾਈਮ ਬਚਿਆ ਫਿਰ ਉਹ ਲੈ ਆਵਾਂਗੇ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ। ਆਹ ਸੈਨੀਟਾਈਜ਼ਰ ਜੋਨ ਲਿਆ ਕੇ ਰੱਖਿਆ, ਇਹਨੂੰ ਵਰਤਿਆ ਨਹੀਂ ਕਿਸੇ ਨੇ। ਚਲ ਮੈਂ ਪਾ ਲੈਣਾ ਥੋੜ੍ਹਾ ਜਿਹਾ। ਚਲ ਫਿਰ ਇੱਥੇ ਰੱਖਤਾ। ਚਲ ਲੈ ਵੀ ਕਿਚਨ ਆਪਾਂ ਕਰਤੀ ਰੈਡੀ। ਉੱਪਰ ਚਾਰ ਪੰਜ ਪੱਲੇ ਖੋਲ੍ਹਤੇ, ਟੇਪਾਂ ਲਾਉਣ ਵਾਲੀਆਂ ਅਜੇ, ਪ੍ਰੋਫਾਈਲਾਂ ਲੱਗੀਆਂ ਨੇ। ਤੇ ਥੱਲੇ ਦੀ ਫਿਟਿੰਗ ਕਰੋ ਚੈੱਕ ਕਿੱਦਾਂ ਦਰਾਜ ਆ ਤੇ ਉੱਧਰ ਕਟਲਰੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਠਹਿਰ ਕੇ ਖੋਲ੍ਹ ਕੇ ਜਰਾ। ਰਮੀ ਇਹਨਾਂ ਨੇ ਵੱਡੀ ਰੱਖਣੀ ਹੈ ਤੇ ਆਹ ਦਰਵਾਜ਼ਾ ਥੋੜ੍ਹਾ ਵੱਡਾ ਕਰਤਾ ਆਪਾਂ। ਹੈ ਬਈ। ਹਾਂ, ਬਣਾ ਦੇ।
ਜੋ ਕਹਿੰਦੇ ਬਣਾਉਂਦੇ।
ਹਾਂ, ਬੜੇ ਦੋ ਕਿੱਲਣਾ।
ਹਾਂ,
ਮੈਂ ਵੀ ਇੰਨਾ ਲਾ ਛੱਡਿਆ ਸੀ।
ਬਣਾ ਦੇ ਆਰਡਰ ਚੌੜੇ ਫੱਟਾ ਮਾਰ ਕੇ। ਜੇ ਕਿਚਨ ਆਪਾਂ ਕਰਤੀ ਆ ਖਤਮ। ਜੇ ਕਿਸੇ ਮੇਰੇ ਵੀਰ ਭਰਾ ਨੇ ਕਿਚਨ ਤਿਆਰ ਕਰਾਉਣੀ ਹੋਏ ਤੇ ਨੰਬਰ ਆ ਰਿਹਾ ਸਕਰੀਨ ਤੇ, ਤੇ WhatsApp message ਕਰੇ। ਲੈ ਵੀ ਆਹ ਹੈਗੀ ਘਰ ਘਰ ਦੀ ਕਹਾਣੀ, ਜਦੋਂ ਸਾਡਾ ਕੰਮ ਮੁੱਕਦਾ ਹੋਣਾ ਬਸ ਫੱਟੀਆਂ ਹਰ ਘਰ ਬਣਾ ਕੇ ਜਾਂਦੇ ਅਸੀਂ। ਕਿਉਂ ਲੱਕੀ?
ਇਹ ਤਾਂ ਉੱਚੀ ਬੰਨੀ ਸੀ, ਬੋਰਡ ਹੀ ਨਹੀਂ ਸਾਡੇ ਕੋਲ।
ਮੈਂ ਤੇਰਾ ਤੇਰਾ ਕੋਡ ਮਾਰਿਆ ਉਹਨੂੰ ਪਲਾਈ ਨੂੰ, ਕਿੱਥੇ ਲਾਤੀ।
ਇਹ ਉਹਦੀ ਫਤਿਹ ਦੀ ਅਲਮਾਰੀ ਦੀ ਹੈ।
ਆਹੋ ਉਹਦੀ।
ਹਾਂਜੀ, ਕੀ ਹਾਲ ਚਾਲ? ਠੀਕ ਠਾਕ ਦੋਸਤੋ? ਉਧਰ ਬੈਠੀ ਸੰਦੀਪ, ਗੱਲਾਂ ਬਾਤਾਂ ਚੱਲਣ ਡੀਆਂ ਕਰ ਦੋ। ਹਰਗੁਣ, ਇੱਧਰ ਵੇਖੋ, ਆ ਆ ਕੱਢੋ ਮੂੰਹ ਚ, ਕਹੋ ਹੈਲੋ। ਇੱਧਰ ਨੂੰ ਮੂੰਹ ਕਰਕੇ ਕਹੋ ਹੈਲੋ, ਹੈਲੋ, ਸਤਿ ਸ਼੍ਰੀ ਅਕਾਲ। ਬੋਤਲ ਫੜ ਲਈ। ਵੇ ਉਹ ਡਈ ਵੇਖਣ, ਕਹਿੰਦੀ ਆ ਕੀ ਕਾਂਟਨ ਕੂੰਟਨ ਵੇਖਦੀ ਰਹਿੰਦੀ। ਗੱਲ ਕਰੀ ਇਹਨੂੰ ਸਾਡੀ। ਦੁੱਧ ਕਦੋਂ ਪੀਣਾ ਵਾ? ਤੈਕੇ ਤੇ ਤੇਰਾ ਸੂਟੂ ਕਿੱਥੇ ਜਿਹੜਾ ਨਵਾਂ ਪਾਇਆ ਸੀ?
ਚਾਚੇ
ਸੂਟੂ ਸੂਟੂ ਸੋਹਣਾ ਸੂਟੂ। ਚੱਲ ਸਤਿ ਸ਼੍ਰੀ ਅਕਾਲ ਕਰ ਦੋ ਫਿਰ, ਦੁੱਧੂ ਦਿੰਨੀ। ਸਤਿ ਸ਼੍ਰੀ ਅਕਾਲ ਕਰ ਦੋ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦੋ, ਹੱਥ ਜੋੜੋ।
ਕਿਰਨ ਕੁੜੀ ਆਉਂਦੀ ਹੁੰਦੀ ਹੁਣ।
ਹਾਂਜੀ,
ਅੱਛਾ ਅੱਛਾ,
ਆਹ ਵਾਲਾ ਬੋਲਦੀ
ਬੰਦ ਕੀਤੀਆਂ। ਮੈਂ ਲੱਗੀ ਬੋਲਣ, ਲੱਗੀ ਲੱਗੀ ਲੱਗੀ, ਚਾਚੀ ਆ, ਇਹ ਲੱਗੀ ਬੋਲਣ, ਚਾਚੀ ਆ।
ਆਂਦੀ ਨਹੀਂ, ਬੜੀ ਚਲਾਕ ਹੀ ਓਏ।
ਬੜੀ ਚਲਾਕ।
ਰਹਿ ਜਾਣੇ ਉੱਠ ਕੇ ਚਾਹੀਦਾ
ਭਾਜੀ ਕਹਿੰਦੇ ਛੇ ਵਜੇ ਆਪਣਾ ਹਰਫਤਿਹ ਉੱਠ ਜਾਂਦਾ ਆ ਤੇ ਇਹਨੂੰ ਫਿਰ ਬਾਹਰ ਸੈਰ ਕਰਾਉਣ ਵਾਸਤੇ ਖੜੀਦਾ ਮਨੇਰੇ ਛੇ ਵਜੇ।
ਚਾਰ ਵਜੇ ਨਹੀਂ ਜਾਂਦੇ।
ਉਹ ਨਾਲ ਤੁਰਦਾ ਬਸ।
ਬਸ ਚਲੋ ਮੈਂ ਚੱਲਿਆ ਕਰੂੰ ਤੁਹਾਡੇ ਨਾਲ।
ਤੂੰ ਤੂੰ ਕਿੱਥੇ ਜਾਣਾ?
ਨਹੀਂ, ਮੈਂ ਤੁਰ ਪੂੰਗਾ। ਲੈ ਤੁਸੀਂ ਛੱਡ ਦਿਓ ਗੱਲਾਂ, ਮੈਂ ਤੁਰ ਪੂੰਗਾ।
ਹਾਂ,
ਇਹਨਾਂ ਨੀਂਦ 'ਚ ਹੀ ਆ ਗਿਆ, ਆ ਗਿਆ।
ਮੈਂ ਵੇਖਿਓ ਆਵਾਂਗਾ ਮੈਂ।
ਆ ਗਿਆ ਭਾਈ, ਆ ਗਿਆ, ਬਸ ਆ ਗਿਆ।
ਲੈ ਹੈ ਭਾਜੀ ਯਾਰ, ਤੁਸੀਂ ਯਕੀਨ ਨਹੀਂ ਕਰਦੇ ਕਿਸੇ ਤੇ। ਆਵਾਂਗਾ ਮੈਂ।
ਗੰਦਾ ਗੰਦਾ ਉਹਨਾਂ ਦੇ ਉਧਰ ਮਾਮੂ ਵੀਡੀਓ ਬਣਾਉਂਦਾ, ਉਧਰ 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 ਮਾਮੂ ਵੀਡੀਓ ਬਣਾਉਂਦੇ ਮਾਮੂ ਓਏ।
ਲੈ ਵੀ ਹੁਣ ਦੀਦੀ ਹੋਣਾ ਦੀਦੀ ਹੋਣਾ ਦਾ ਗਿਫਟ ਦੇ ਦੇ ਜਿਹੜਾ ਲਿਆਂਦਾ ਸੀਗਾ।
ਚਲੋ ਗੰਦਿਆ। ਓਏ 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 ਓਏ, ਨਹੀਂ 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 ਨਹੀਂ, ਰੋਣਾ ਥੋੜੀ ਆ, ਰੋਣਾ ਤਾਂ ਬਿਲਕੁਲ ਨਹੀਂ ਨਾ।
ਉਦੋਂ ਤੱਕ ਤੇ ਜਮਾ ਨਹੀਂ ਨਾ ਰੋਣਾ।
ਸਤਿ ਸ਼੍ਰੀ ਅਕਾਲ। ਉਹ ਲੈ ਆ ਬੜਾ ਵਧੀਆ ਲੈ ਵੇ, ਉਧਰ ਵੇਖ, ਉਹ ਚੀਜੀ ਆਈ ਨਿੱਕੀ ਜੀ, ਉਹ ਚੀਜੀਆਂ ਆਈਆਂ, ਉਹ ਵੇਖੀ ਡਿੱਗਣਾ ਪਈ ਮਾਂ ਦੇ।
ਹਰਗੁਣ, ਇੱਧਰ ਨੂੰ ਦੇਖੋ ਪੁੱਤ।
ਆ ਵੇਖ, ਉਹ
ਹਾਂ, ਚੰਗੀ ਆਈ। ਸੋਹਣੀ ਆ, ਬਹੁਤ ਵਧੀਆ ਸੋਹਣੀ।
ਠੀਕ ਆ।
ਦੀਦੀ ਕੀ ਕਹਿੰਦੀ ਦੀਦੀ?
ਮੀਆਂ ਬੈਗ
ਤੇ ਉਹ ਹਰਫਤਿਹ ਦਾ ਆ ਗਿਆ।
ਦੀਦੀ
ਆਂਦੇ ਮੀਆਂ ਬੈਗ ਵੇਖ ਸਮਝ ਤੇ ਲੱਗ ਗਈ।
ਮੀਆਂ
ਕਹਿੰਦੀ ਮੇਰਾ ਬੈਗ ਮੇਰਾ।
ਆਹ ਵੀ ਆਇਆ।
ਆ ਬੜਾ ਵਧੀਆ ਯਾਰ, ਹਨਾ? ਆ ਵਧੀਆ।
ਸਹੀ ਹੈ ਨਾ?
ਹਰ ਫਤਿਹ ਆ ਤੇਰਾ ਗਿਫਟ। ਉਹ ਹਰਗੁਣ ਵੱਲ ਵੇਖਣ ਡਿਆ ਵਾ।
ਓਯੋ ਭੂਆ ਉਧਰ ਮੈਨੂੰ ਕਹੀ ਜਾਂਦੇ
ਹਾਂਜੀ। ਇਹ ਇਹ ਚਰਖੜੀ ਆ ਏਦਾਂ ਘੁਮਾਉਣ ਵਾਲੀ।
ਫਤਿਹ ਵੇਖਣ ਡਿਆ ਹੈਂ?
ਉਹਨੇ ਰੰਗ ਡਾ ਦੇਣਾ ਘੁਮਾ ਘੁਮਾ ਕੇ, ਵੇਖੀ ਹੁਣ। ਇਹ ਸ਼ੋਸ਼ਾ ਹੀ ਆ, ਰੰਗ ਹੀ ਉੱਤੋਂ ਦੀ ਚੜਿਆ ਮਾੜਾ ਜਿਹਾ ਆ, ਇਹ ਲੈ ਜਾਣਾ ਵਾ।
ਆਹੋ, ਏਦਾਂ ਹੁੰਦਾ।
ਤੇ ਇਹਦੇ ਚ ਸਹੀ ਗੱਲ ਆ।
ਮੈਨੂੰ ਏਦਾਂ ਕਹਿੰਦਾ ਉਹ ਦੂਜਾ ਜਿਹੜੇ ਮੈਂ ਲੈ ਗਿਆ।
ਇਹ ਵਾਪਸੀ ਆ, ਨਾ ਹੋਵੇ ਵਾਪਸੀ
ਅੱਛਾ,
ਵਾਪਸੀ ਹੈ ਜੇ ਨਾ ਹੋਊਗਾ।
ਵਾਪਸੀ ਆ। ਉਹ ਕਹਿੰਦਾ ਪੈਸੇ ਵਾਪਸ ਦਊਂਗਾ।
ਐ ਵੇਖਣਾ ਰੱਖ ਕੇ ਪਹਿਲਾਂ।
ਹਾਂ, ਅੱਜ ਰੱਖ ਲਿਓ ਰਾਤ ਨੂੰ। ਹੁਣ ਹੁਣੇ ਗਰਮ, ਹੁਣੇ ਜ- ਮਤਲਬ ਲਾਈਟ ਜਾਂ ਜ਼ਿਆਦਾ ਵੀ ਗਰਮ ਨਹੀਂ ਪਾਉਣਾ ਵੀ। ਤੇ ਕੱਲ ਕੱਲ ਤੱਕ ਵੇਖਣਾ ਭਲਾ ਸਵੇਰ ਤੱਕ ਰਹਿੰਦਾ ਭਲਾ ਗਰਮ।
ਅੱਛਾ,
ਕੱਲ ਘੱਟੋ ਘੱਟ ਨਹੀਂ ਨੌ ਵਜੇ ਤੱਕ ਰਹਿਣਾ ਚਾਹੀਦਾ, ਅੱਠ ਨੌ ਵਜੇ ਤੱਕ।
ਲੈ ਲਓ।
ਇਹ ਅੱਧੇ ਲੀਟਰ ਦੇ ਹੋਣੇ ਆ।
ਵਧੀਆ, ਬਹੁਤ ਸੋਹਣਾ।
ਠੀਕ ਆ।
ਸੋਹਣਾ।
ਲੈ ਵੀ ਉਹਨੇ ਤੇ ਖੇਡ ਹੀ ਬਣਾ ਲਈ ਹਰਗੁਣ ਨੇ।
ਹਰਗੁਣ ਏਦਾਂ ਏਦਾਂ ਮੂੰਹ ਵੇਖ ਲਓ।
ਲੈ ਹੱਸਦਾ ਹੀ ਭਾਈ।
ਇੱਥੇ ਖਾ ਲਓ।
ਸਹੀ ਗੱਲ, ਜੇ ਪਾਣੀ ਮੰਨ ਲਓ ਠੰਡਾ ਹੋ ਜੇ ਨਾ ਤੇ ਮੈਨੂੰ ਦੱਸ ਦਿਓ ਵੀ ਚੇਂਜ ਹੋ ਜਾਣੀ ਜੇ। ਚੇਂਜ ਕੀ, ਪੈਸੇ ਵਾਪਸ ਹੋ ਜਾਣੇ ਆ, ਮਿਲ ਜਾਣੇ ਪੈਸੇ ਵਾਪਸ।
ਨਹੀਂ, ਹਿਸਾਬ ਦਾ ਕਰ ਲਿਓ, ਬਿਲਕੁਲ ਵੀ ਠੰਡਾ ਨਹੀਂ, ਜਿੰਨਾ ਤੇ ਚਾਹੀਦਾ।
ਹਾਂ।
ਚੱਲੇ ਦੀਪ ਹੁਣੀ ਹੁਣ। ਹਰਗੁਣ
ਮੈਂ ਤੇ ਮੈਂ ਤਾਂ ਨਾ ਭਾਜੀ ਤੁਹਾਡਾ ਸੱਚੀ ਗੱਲ ਹੀ ਆ, ਮੈਂ ਪਹਿਲਾਂ ਬੂਹਾ ਖੋਲਦਾ, ਫਿਰ ਮੈਂ ਖੜੀ ਵੇਖਣਾ ਵੀ ਟਾਹਣੀ ਤੇ ਸੱਪ ਸੁੱਪ ਤਾਂ ਨਹੀਂ ਉਹ ਜਦੋਂ ਦਾ ਆਇਆ ਨਾ, ਤੇ ਉਹ ਡਰ ਲੱਗਦਾ ਭਰਾਵਾ।
ਹੈ ਹੀ ਹੁਣ ਕੀ ਕਰਨਾ, ਵੇਖ ਕੇ ਆਉਣਾ ਜਾਣਾ ਪੈਣਾ।
ਆਪਣੇ ਘਰ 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 ਘੁਰ ਲਾਗੇ ਜੇ ਘੱਟ ਬਣੇ ਨਾ ਉਦਾਂ। ਚਲੋ ਤੁਹਾਡੇ ਗੁਆਂਢ ਚ ਤਾਂ ਹੈਗੇ ਆ ਵੀ ਆ ਗਏ ਆ, ਇਹਨਾਂ ਨੇ ਵੀ ਆ ਜਾਣਾ ਆ।
ਹੂੰ ਖਾਲੀ ਜ਼ਿਆਦਾ ਹਨਾ।
ਆ ਵੀ ਘਰ ਆ। ਹਾਂ, ਆ ਪਲਾਟ ਜਿਹੜੇ
ਪਲਾਟਾਂ ਦੇ ਵਿੱਚ
ਇੱਧਰ ਵੀ ਇਹਨੂੰ ਆ ਵੀ ਖਾਲੀ, ਆ ਵੀ ਖਾਲੀ, ਉਧਰ ਵੀ ਖਾਲੀ।
ਆ ਸਾਹਮਣੇ ਆ ਨਾ ਦੋ ਤਿੰਨ ਜਿਹੜੇ
ਬਾਬਾ ਵਾਰੇ ਵੀ ਨਹੀਂ ਸੁਣਦੇ।
ਧਿਆਨ ਨਾਲ ਜਾਇਓ ਯਾਰ।
ਆ ਲਾਏ ਨੇ ਅੰਦਰ।
ਮੈਂ ਕੱਲ ਨੂੰ।
ਦੁਪਹਿਰੇ ਮੈਂ ਡਰਦੇ ਨੇ ਅੰਦਰ ਲਾਏ ਸਕੂਟਰੀ। ਮੈਂ ਕਿਹਾ ਕੋਈ ਜਿੰਨੀ ਦੁਪਹਿਰ ਲੱਗੀ ਆ, ਮੈਂ ਕਿਹਾ ਕੋਈ ਚੁੱਕ ਕੇ ਨਾ ਲੈ ਜਾਏ।
ਨਹੀਂ ਸਹੀ ਹੈ।
ਹੈਂ?
ਹਰਗੁਣ ਬਾਏ ਬਾਏ।
ਬਾਏ ਕਰ ਦੋ।
ਲੈ ਹੀ ਜਾਂਦੇ ਆ।
ਚਾ ਚਾ ਚਾਚੀ ਆ ਬਾਏ। ਫਲੈਂਕਸ ਕਰ ਦੋ, ਫਲੈਂਕਸ ਕਰ ਦੋ।
ਆਇਓ।
ਧਿਆਨ ਨਾਲ ਜਾਇਓ ਚੰਗਾ, ਤੇ ਤੇਜ਼ ਨਾ ਚਲਾਵੀਂ ਇਹਨੂੰ ਜ਼ਿਆਦਾ।
ਨਹੀਂ, ਕੋਈ ਨਹੀਂ, ਕੋਈ
ਟਾਇਰ ਅੱਗੇ ਹਵਾ ਨਹੀਂ ਹੈਗੀ ਵਾਲੇ ਟਾਇਰ 'ਚ, ਘੱਟ ਵਾ
ਹੈਂ।
ਹਵਾ, ਘੱਟ ਹੀ ਉਹ 'ਚ।
ਚੰਗਾ ਭਾਜੀ ਹੈ।
ਠੀਕ ਆ ਯਾਰ,
ਹੁਣ ਘਰ ਆਡਾ ਦੀਪ ਨਹੀਂ ਤਾਂ ਮੈਂ ਸਮਾਨ ਫੜਾ ਜਾਣੀ ਤੁਹਾਨੂੰ, ਸਬਜ਼ੀ ਫੜਾ ਜਾਣੀ।
ਕੋਈ ਨਹੀਂ ਕੋਈ ਨੀ।
ਮੰਮਾ ਨਾਲ ਗੱਲਾਂ ਕਰੋ। ਹਾਏ ਪੁੱਤੀ, ਬੁੱਗੂ ਚ ਕੀ ਪਾਇਆ ਸੀ? ਆਏ ਨੀ ਕਿਤੇ ਸੋਹਣਾ ਖੇਡਦਾ ਹੀ ਨੀ ਕਿਤੇ। ਆਏ ਬੱਬਾ, ਕਿਤੇ ਨਜ਼ਰਾਂ ਨਾ ਲੱਗ ਜਾਣ ਸੋਹਣੇ ਨੂੰ ਕਿਤੇ। ਆਏ ਬੱਬਾ, ਫਿਰ ਕੀ ਪੜ੍ਹ ਕੇ ਆਇਆ ਕਰਨਾ ਸਕੂਲੋਂ? ਫਿਰ ਸਕੂਲੋਂ ਆਣ ਕੇ ਕਹਿਣਾ, ਮੰਮਾ ਅੱਜ ਮੈਨੂੰ ਮੈਡਮ
ਹਰ ਫਤਿਹ ਕਿਹਾ ਸਤਿ ਸ਼੍ਰੀ ਅਕਾਲ ਜੀ, ਮੈਂ ਸਵੇਰੇ ਸਕੂਲੇ ਜਾਊਂਗਾ।
ਕਹਿ ਦੋ। ਫਿਰ ਕਹਿਣਾ, ਪਾਪਾ ਮੈਨੂੰ ਸਕੂਲ ਛੱਡ ਕੇ ਆਓ। ਤੇ ਇੱਦਾਂ ਕਿਹਾ ਕਰਨਾ। ਤੇ ਬਾਕੀ ਡਿਊਟੀ, ਮੰਮਾ ਮੈਨੂੰ ਤਿਆਰ ਕਰ ਦਿਓ ਫਟਾਫਟ, ਮੈਂ ਸਕੂਲ ਜਾਣਾ ਵਾ, ਮੇਰਾ ਬੈਗ ਲੱਭ ਦਿਓ, ਮੈਨੂੰ ਮੈਡਮ ਨੇ ਬਾਰਿਆ ਅੱਜ। ਰੋਇਆ ਕਰਨਾ ਜਾਣ ਲੱਗਿਆ, ਮੈਂ ਨਹੀਂ ਸਕੂਲ ਜਾਣਾ ਜੂਣਾ, ਮੈਂ ਨਹੀਂ ਜਾਣਾ ਜੂਣਾ।
ਨਹੀਂ ਜਾਊਗਾ ਮੇਰਾ ਪੁੱਤ ਸਕੂਲ ਕੇ।
ਆਏ ਨੀ ਸੋਹਣੀਏ ਜੀਏ, ਇੱਧਰ ਵੇਖੋ, ਕਿੱਧਰ ਨੂੰ ਵੇਖਦੇ ਹੋ? ਹਾਏ ਫਤਿਹ ਸੋਹਣੇ। ਹਾਂ ਹਾਂ, ਗੱਲਾਂ ਆਉਂਦੀਆਂ ਬਾਹੂ ਨੂੰ।
ਆਪਣਾ ਆਪਣਾ ਗੱਲਾਂ ਕਰਦਾ ਪਰ
ਕਰਦਾ ਕਰਦਾ। ਇੱਧਰ ਵੇਖੋ, ਚਾ ਚਾ ਸੋਹਣੀਏ, ਲੈ ਚਾ ਸੋਹਣੇ ਗੰਡੇ। ਕੀ ਕਹਿੰਦਾ ਬਾਊ? ਕੀ ਕਹਿੰਦਾ ਸੀ ਬਾਊ? ਹਾਸੂ ਹੁੰਦੀ ਆ ਸੋਹਣੇ ਨੂੰ। ਕੀ ਗੱਲਾਂ ਕਰਦਾ ਵਾ? ਮੈਨੂੰ ਤੇ ਸਮਝ ਨਹੀਂ ਲੱਗਦੀ ਕੀ ਕਹਿੰਦਾ ਬਾਊ, ਮੈਨੂੰ ਨਹੀਂ ਸਮਝ ਲੱਗਦੀਆਂ ਕੀ ਕਹਿੰਦਾ ਕੀ ਆ।
ਗੱਲਾਂ ਕਰਦਾ ਆਪਣੇ ਵੱਲੋਂ ਵੀ।
ਗੱਲ ਨਹੀਂ ਮੈਨੂੰ ਸਮਝ ਲੱਗਦੀ ਕੀ ਮੇਰਾ ਪੁੱਤ ਮੈਨੂੰ ਕਹਿੰਦਾ ਵਾ। ਸੋਹਣਾ ਜਿਹਾ। ਫਿਰ ਬਾਬੇ ਦਾ ਵਿਆਹ ਹੁੰਦਾ, ਫਿਰ ਕਿਹੜਾ ਸੂਟੂ ਪਾਉਣਾ ਬਾਊ ਨੇ? ਨਵਾਂ ਕਿਹੜਾ ਸੂਟੂ ਲੈਣਾ ਬਾਊ ਨੇ? ਹੂੰ, ਪੰਘੂੜੇ ਤੇ ਹੂਟੇ ਲੈਣੇ ਉੱਥੇ ਪੰਘੂੜੇ ਤੇ। ਸੋਹਣੇ ਨੇ ਰਾਜੇ ਨੇ, ਸੋਹਣਾ ਜਿਹਾ। ਗੱਲਾਂ ਕਰੋ, ਨਿੱਕੇ ਜਿਹੇ ਬੁੱਗੂ ਨਾਲ ਗੱਲਾਂ ਕਰ ਦੋ। ਆਏ ਬੱਬਾ ਨੀ ਕਿਤੇ ਗੱਲਾਂ ਕਰ ਦੋ।
ਹਾਂਜੀ, ਇਹ ਸੀ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਕਈ ਕਿ ਚਲੋ ਕੰਮ ਵੀ ਕਰੀਦਾ ਆਪਣਾ, ਦਿਹਾੜੀ ਲਾਉਣੀ ਵੀ ਚਾਹੀਦੀ ਆ, ਤੇ ਫੈਮਿਲੀ ਵਲੋਗ ਵੀ ਬਣਾਈਦੇ ਆ ਯਾਰ, ਹੈ ਕਿ ਨਹੀਂ? ਕਈਆਂ ਨੂੰ ਚੰਗੇ ਲੱਗਦੇ, ਕਈਆਂ ਨੂੰ ਮਾੜੇ ਲੱਗਦੇ, ਕੋਈ ਗੱਲ ਨਹੀਂ, ਇੱਦਾਂ ਜੀਂਦੇ ਵਸਦੇ ਰਹੋ। ਮਿਲਦੇ ਆ ਨੈਕਸਟ ਵਲੋਗ 'ਚ। ਬਾਏ, ਗੁੱਡ ਨਾਈਟ, ਰੱਬ ਰਾਖਾ।